ਕੀ ਹਾਲ ਆ ਮਿੱਤਰੋ? ਅੱਜ ਫੇਰ ਆਪਾਂ ਕਬੂਤਰ ਉਹ ਕਰਤੇ, ਧੁੱਪੇ ਪਾ ਤੇ ਥੋੜੇ ਥੋੜੇ ਜਿਹੇ ਕਬੂਤਰ ਕੱਢ ਕੇ ਧੁੱਪੇ ਪਾ ਤੇ। ਮੈਂ ਕਿਹਾ ਧੁੱਪ ਲੱਗ ਜੂ ਚੱਲ ਯਾਰ ਇਹਨਾਂ ਨੂੰ। ਅੱਜ ਆਪਾਂ ਉਡਾਇਆ ਤਾਂ ਹੈ ਨਹੀਂ ਕੋਈ ਕਬੂਤਰ ਤੇ, ਕਿਉਂਕਿ ਬਹਿਰੀ ਬਾਹਲੀ ਪੈਂਦੀ ਆ। ਇੱਕ ਤਾਂ ਬਹਿਰੀ ਦਾ ਹੱਲ ਹੈਗਾ ਉਹ, ਜਾਂ ਤਾਂ ਅਸਤਬਾਜ਼ੀਆਂ ਹੋਣ ਤੇ ਜਾਂ ਫਿਰ ਅਸਤਬਾਜ਼ੀਆਂ ਹੀ ਹੋਣ, ਜਾਂ ਤਾਂ ਜਦੋਂ ਆਵੇ ਤੇ ਛੱਡ ਤੇ। ਇੱਕ ਕਬੂਤਰ ਆਪਣਾ ਲੈ ਗਈ ਸੀ ਬਹਿਰੀ ਚੱਕ ਕੇ, ਜੇ ਉਹ ਹੁੰਦਾ ਤਾਂ ਤੁਹਾਨੂੰ ਦਿਖਾਉਂਦੇ ਵੀ ਕੀ ਕਰਤੱਬ ਕਰਦਾ। ਉੱਡਣਾ ਬਹੁਤ ਸੀ ਪਤੰਦਰ ਨੇ, ਗਰੰਟੀ ਸੀ ਆਪਣੀ ਉਹਦੀ। ਜਦੋਂ ਉਹਨੂੰ ਹੀ ਲੈ ਕੇ ਗਈ ਚੰਗੇ ਨੂੰ। ਚੱਲ ਕੋਈ ਨਹੀਂ। ਇੱਕ ਆਪਣੇ ਬੇਲੀ ਨੇ ਕੱਢ ਰੱਖਿਆ ਰੱਤਾ, ਆ ਆਉਂਦਾ ਛਤਰੀ ਦੇ ਕੋਲ ਦੀ, ਉਹ ਹੋ ਜਾਂਦਾ, ਆ ਵੜ ਗਿਆ ਇੱਧਰ। ਇਹ ਕਹਿੰਦਾ ਦੂਸਰ ਛੱਡੂਗਾ ਇਹ। ਇਹਦੇ ਕੋਲੇ ਬਹੁਤ ਚੰਗੇ ਕਬੂਤਰ ਆ, ਮੰਨ ਕੇ ਚੱਲੋ ਪੂਰੀ ਘੈਂਟ ਆ ਯਾਰ, ਫੁੱਲ ਹੀ ਘੈਂਟ ਕਬੂਤਰ ਆ। ਇਹ ਦੂਸਰ ਨੂੰ ਛੱਡਣਾ, ਇਹ ਰੱਤਾ ਕੱਢਿਆ ਹੋਇਆ, ਉਹ ਟਾਵਰ ਤੇ ਫਿਰਦਾ। ਤੇ ਆਇਆ ਤਾਂ ਮੈਂ ਹੁਣ ਉਹ ਪਰਾਂ ਨੂੰ ਹੀ ਆਈ ਜਾਂਦਾ ਹੁਣ ਟਾਵਰ ਤੇ। ਇਹ ਛੱਡਿਆ ਤੜਕੇ ਦਾ ਤੇ ਇਸ ਟਾਈਮ ਵੱਜ ਗਏ 12, 12 ਵੱਜ ਗਏ ਆ ਹੁਣ। ਇੱਕ ਕੱਲ ਆਪਣੇ ਕਬੂਤਰੀ ਜੀ ਆ ਕੇ ਬਹਿ ਗਈ ਸੀ ਕਿਸੇ ਦੀ, ਜ਼ੁਕਾਮ ਜਿਹਾ ਲੱਗਿਆ ਸੀ, ਮੈਂ ਖੁੱਡੇ 'ਚ ਨਹੀਂ ਵਾੜੀ, ਮੈਂ ਜਾ ਕੇ ਪਰਲੇ ਪਾਸੇ ਪਿੰਡ ਦੇ ਛੱਡਿਆ ਉਹਨੂੰ। ਉਹ ਪਤੰਦਰ ਦੀ ਤੜਕੇ ਫੇਰ ਆਪਣੇ ਹੀ ਬੈਠੀ ਇੱਥੇ ਆ ਝੁੰਡ ਤੇ ਆ ਕੇ, ਤੇ ਮੈਂ ਫੇਰ ਨਹੀਂ ਵਾੜੀ ਘਰੇ ਖੁੱਡੇ 'ਚ। ਇੱਥੇ ਅਸੀਂ ਪਤੰਗ ਚੜਾਉਣ ਲੱਗ ਗਏ। ਮੁੰਡਾ ਆਇਆ ਸੀ ਭਾਂਜਾ ਆਪਣਾ, ਤੇ ਉਹ ਡਰ ਡੁਰ ਕੇ ਉੱਡ ਜਾ ਕਰੇ ਤੇ ਫੇਰ ਆ ਕੇ ਬਹਿ ਜਾ ਕਰੇ। ਛਤਰੀ ਮੈਂ ਲਾਹਤੀ ਸੀ, ਛਤਰੀ ਜਦੋਂ ਲਾਹਤੀ ਤੇ ਫਿਰ ਇੱਧਰ ਧਿਆਈ ਮਰਦੀ, ਇੱਧਰ ਛੱਪੜ ਜਿਹੇ ਗਈ ਸੀ, ਫਿਰ ਪਤਾ ਨਹੀਂ ਕਿੱਧਰ ਗਈ। ਜ਼ੁਕਾਮ ਬਾਹਲਾ ਸੀ ਯਾਰ ਉਹਨੂੰ ਤੇ ਮੂੰਹ ਜਿਹਾ ਐਂ ਜੇ ਖਰਾਬ ਜਿਹਾ ਸੀ ਲੱਗਦਾ ਮੈਨੂੰ। ਮੈਂ ਕਿਹਾ ਕਿਉਂ ਐਵੇਂ ਵਾੜਨੀ ਆ।
ਹੈਲੋ।
ਹੂੰ।
ਖੱਟੀਆਂ ਦੀ ਕਬੂਤਰੀ ਸੀ ਤੇ ਇੱਥੇ ਹੱਡੀ ਜੀ ਕੋਲੇ ਉਹਦੇ ਫਿੱਕਾ ਜਿਹਾ ਉਹ ਸੀ, ਲਾਲ ਜਿਹਾ ਜਮਾਂਦਰੂ ਸੀ, ਫਿੱਕਾ ਜਿਹਾ ਲਾਲ ਜੇ ਖੰਭ ਸੀ ਹੱਡੀ ਕੋਲੇ, ਹੋਰ ਸਾਰੀ ਚਿੱਟੀ ਸਫੈਦ ਸੀ। ਆਪ ਕਬੂਤਰ ਕੁਛ ਤੇ ਧੁੱਪੇ ਕੱਢ ਕੇ ਮੈਂ ਕਿਹਾ ਚੱਲ ਬੈਠੇ ਰਹਿਣਗੇ ਯਾਰ। ਰੱਤਾ ਜਿਹਾ ਕਿੱਧਰ ਗਿਆ? ਉੱਚਾ ਚੜ ਗਿਆ ਉਹ ਮੈਨੂੰ ਤਾਂ ਲੱਗਦਾ। ਉਹ ਜਾਂਦਾ ਟਾਂਗੀ ਕੋਲ ਦੀ, ਉੱਚਾ ਤਾਂ ਨਹੀਂ ਵਾਲਾ ਹੋਇਆ ਬਸ ਇੰਨਾ ਕੀ ਉੜਦਾ, ਉਹ ਟਾਵਰ ਦੇ ਉੱਤੋਂ ਦੀ ਜਾਈ ਜਾਂਦਾ। ਆ ਹੋ ਗਿਆ ਛਤਰੀ ਦੇ ਕੋਲ ਦੀ, ਉਹ ਲੰਘ ਗਿਆ। ਆਹ ਵੇਖੋ ਜੀ ਪਤੰਗ, ਜਵਾਕ ਦੇ ਪਤੰਗ ਦੇਖੋ। ਹੁਣ ਇਹਨੂੰ ਚੜਾਵਾਂਗੇ, ਵੇਖਦੇ ਆਂ ਡਾ ਓਏ। ਵੇਖੀ ਟੋਣਾ ਵੇਖ ਲਈਏ ਪਹਿਲਾਂ, ਖੜ ਜਾ, ਸਹੀ ਹੈ ਕਿ ਨਹੀਂ। ਚੱਲ ਚੜਾ। ਹਵਾ ਕਿੱਧਰਲੀ ਆ?
ਓਹੋ।
ਉੜਦਾ?
ਨਾ ਨਾ, ਉਧਰ ਨਹੀਂ ਜਾਈ।
ਉਹ ਗਿਆ। ਲੈ ਹੁਣ ਇਹਨੂੰ ਰੱਖ ਦੇ ਤੇ ਇਹਨੂੰ ਸੰਭਾਲ।
ਦਿਓ।
ਇਹਨੂੰ ਰੱਖ ਦੇ ਥੱਲੇ ਹੌਲੀ ਕਿ ਦੇਣੇ।
ਇਹ ਰੱਖ ਦੀ।
ਲੈ ਚੱਕ, ਤਾਂਹ ਚੜਾ ਇਹਨੂੰ ਹੌਂਕੇ ਮਾਰ ਕੇ।
ਇਹ ਕੀ, ਖੜ ਜਾ ਫਿਰ। ਚੜਾ ਚੜਾ ਹੂੰ ਕੇ ਮਾਰ। ਮੈਨੂੰ ਲੱਗਦਾ ਕਰੇਗਾ ਕੁੰਡਾ ਤੂੰ ਇਹਦਾ। ਮਾਰ ਹੂੰ ਕੇ। ਉਹ ਬੈਠੀ ਕਬੂਤਰੀ, ਉਹ ਜਿਹੜੀ ਬਿਮਾਰ ਜਿਹੀ ਸੀ, ਉਹ ਕੋਠੀ ਤੇ ਬਹਿ ਗਈ ਆ ਕੇ। ਪਤਾ ਨਹੀਂ ਪਹਿਲਾਂ ਬੈਠੀ ਸੀ, ਮੇਰੀ ਨਿਗਾਹ ਨਹੀਂ ਪਈ, ਤੇ ਖਣੀ ਹੋਣੀ ਆਈ ਆ, ਹੁਣ ਨਿਗਾਹ ਪਈ ਆ। ਉਹ ਬੈਠੀ। ਹੋਰ ਤਾਂ ਕਿਹੜਾ ਹੋ ਸਕਦਾ, ਉਹੀ ਹੋਊਗੀ, ਕਿਉਂਕਿ ਹੋਰ ਕਬੂਤਰ ਤਾਂ ਆਪਾਂ ਇੱਥੇ ਹੀ ਪਏ ਆ ਮੰਜੇ ਤੇ। ਹੋਰ ਕਬੂਤਰ ਹੁੰਦਾ ਤਾਂ ਆਪਾਂ ਨੂੰ ਦਿਖਦਾ ਹੀ ਆਉਂਦਾ ਜਾਂਦਾ। ਉਹੀ ਆ ਕਬੂਤਰੀ ਤਾਂ। ਇਹ ਹੁਣ ਉੱਡ ਪਈ ਤਾਂ ਹੁਣੇ ਆ ਜਾਊ ਇੱਥੇ ਕਬੂਤਰਾਂ ਨੂੰ ਦੇਖ ਕੇ। ਮੈਂ ਤਾਂ ਕੱਲ੍ਹ ਇਹਨੂੰ ਛੱਡਿਆ ਸੀਗਾ ਉਹ ਉੱਧਰ ਪਰਾਂ, ਵਾਹਵਾ ਦੂਰ ਛੱਡਿਆ ਸੀ। ਮੈਂ ਕਿਹਾ ਚੱਲ ਉੱਧਰ ਕਿਸੇ ਦੀ ਹੋਈ ਤਾਂ ਯਾਰ ਪਿੰਡ ਚੋਂ, ਉੱਧਰ ਮੈਂ ਕਿਹਾ ਰਹਿ ਰੂ ਪਊਗੀ, ਪਤਾ ਲੱਗ ਜੂ ਘਰ ਦਾ। ਪਰ ਉਹ ਭੈਣ ਦੀ ਫੇਰ ਇੱਥੇ ਹੀ ਆ ਗਈ। ਚਲੋ ਵੇਖੋ ਫਿਰ ਇਹਦਾ ਆਥਣੇ ਕਿੱਧਰ ਨੂੰ ਜਾਂਦੀ ਆ ਨਾ ਇਹ।
ਹਾਂਜੀ ਮਿੱਤਰੋ, ਆਹ ਵੀਡੀਓ ਨਾਲ ਐਡ ਕੀਤੀ ਆ, ਵੀਡੀਓ ਬਣਾਉਣੀ ਭੁੱਲ ਗਏ ਯਾਰ। ਉਹ ਕਬੂਤਰੀ ਤਾਂ ਆ ਗਈ ਜਿਹੜੀ ਆਪਣੇ ਊਂ ਆਈ ਸੀ ਨਾ, ਕਿਸੇ ਦੀ ਆ ਕੇ ਬਹਿ ਗਈ ਸੀ, ਜ਼ੁਕਾਮ ਜਿਹਾ ਲੱਗਿਆ ਸੀ, ਉਹ ਕਬੂਤਰੀ ਆ ਗਈ ਸੀ ਤੇ ਆਪਾਂ ਕਿਸੇ ਨੂੰ ਫੜਾ ਤੀ ਜਾਂ ਅਗਾਂਹ ਯਾਰ ਦੋਸਤ ਨੂੰ। ਮੈਂ ਕਿਹਾ ਯਾਰ ਮੈਂ ਤਾਂ ਨਹੀਂ ਰੱਖਦਾ, ਖੱਟੀਆਂ ਦੀ ਕਬੂਤਰੀ ਸੀ, ਉਹ ਗਾਂਹ ਫੜਾ ਤੀ ਮੈਂ ਯਾਰ। ਮੈਂ ਕਿਹਾ ਜੇ ਤੇਰੇ ਤੋਂ ਰੱਖੀ ਜਾਂਦੀ ਆ, ਰੱਖ ਲਈਂ, ਨਹੀਂ ਦਵਾਈ ਦਵੂਈ ਦੇ ਦੀਂ, ਠੀਕ ਕਰ ਲਈਂ।